ਰੱਬ ਬਣਾਈ ਬੈਠੇ ਐ। ਮਹਾਰਾਜ ਕਹਿੰਦੇ ਕੇਵਲ ਹੱਥ ਲਾਉਣ ਦੇ ਨਾਲ ਸਵਰਗ ਸੱਚਖੰਡ ਨੂੰ ਨਹੀਂ ਜਾਈਦਾ।
ਜੋ ਮਨ ਜੀਤ ਸਕਾ ਨਹੀਂ ਕਾਹੂ,
ਜਿਹੜਾ ਭਾਈ ਮਨ ਨੂੰ ਨਹੀਂ ਕਦੇ ਵੱਸ ਵਿੱਚ ਕਰ ਸਕਿਆ, ਵਿਕਾਰਾਂ ਵੱਲੋਂ ਰੋਕ ਸਕਿਆ, ਕੀ ਸੱਚਖੰਡ ਨੂੰ ਜਾਵੇਗਾ? ਨਹੀਂ ਜਾਵੇਗਾ।
ਕਬ ਬਾਚ ਦੋਹਰਾ, ਜੋ ਨਿਜ ਪ੍ਰਭ ਮੋਹ ਸੋ ਕਹਾ।
ਇਹ ਕਵੀ ਦਾ ਬਚਨ ਹੈ, ਕਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹਨ। ਜਿਹੜੇ ਪੰਜ ਖੰਡੀਏ ਹੈ ਨਾ, ਇਹਨਾਂ ਨੇ ਕਵਿਓ ਬਾਚ ਬੇਨਤੀ ਚੌਪਈ ਤਾਂ ਰਹਿਣ ਦਿੱਤਾ, ਕਵਿਓ ਬਾਚ ਨਾਲੋਂ ਕੱਟ ਹੀ ਦਿੱਤਾ। ਤਾਂ ਜੇ ਗੁਟਕਿਆਂ ਦੇ ਵਿੱਚ ਕਵਿਓ ਬਾਚ ਨਹੀਂ ਛਪਿਆ ਗਿਆ, ਬੇਨਤੀ ਚੌਪਈ ਕੱਲਾ ਛਪਿਆ। ਕਹਿੰਦੇ ਕਵਿਓ ਬਾਚ ਕੀ ਹੁੰਦਾ? ਸਿਧਾਂਤ ਦਾ ਪਤਾ ਨਹੀਂ, ਆਪਣੀ ਮਰਜ਼ੀ ਨਾਲ ਅੱਖਰ ਕੱਟ ਦਿੱਤੇ ਹੈ। ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਉਹਦੇ ਤੇ ਆਪਾਂ ਨੂੰ ਪੂਰਾ ਨਿਸ਼ਚਾ ਹੋਣਾ ਚਾਹੀਦਾ ਹੈ। ਕਵੀ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਬਿਨਾਂ ਕੌਣ ਹੋਰ ਦਸਮ ਨੂੰ ਰਚਣ ਵਾਲਾ? ਇਸ ਵਾਸਤੇ ਕਾਵ ਕਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਬਾਚ ਬਚਨ ਹੈ, ਦੋਹਰਾ ਉਚਾਰਦੇ ਹਨ।
ਜੋ ਨਿਜ ਪ੍ਰਭ
ਇਹ ਪੰਜ ਖੰਡੀਆਂ ਨੇ ਬੜਾ ਸਿਆਪਾ ਪਾਇਆ ਹੈ। ਕਹਿੰਦੇ ਜੀ ਅਖੇ ਰਾਗਮਾਲਾ ਵੀ ਬਾਣੀ ਨਹੀਂ, ਭਗਤਾਂ ਦੀ ਮਾਂ ਬਾਣੀ ਵੀ ਗੁਰਬਾਣੀ ਨਹੀਂ, ਸਵਈਏ ਭੱਟਾਂ ਦੀ ਬਾਣੀ ਇਹ ਵੀ ਗੁਰਬਾਣੀ ਨਹੀਂ। ਐਸਾ ਸਿਆਪਾ ਪਾਇਆ ਹੋਇਆ ਇਹਨਾਂ ਲੋਕਾਂ ਨੇ, ਗੁਰੂ ਤੇ ਨਿਸ਼ਚਾ ਨਹੀਂ ਰੱਖਿਆ, ਉੱਪਰੋਂ ਪਖੰਡ ਬਣਾਉਂਦੇ, ਲਿਬਾਸ ਬਣਾਉਂਦੇ ਬਾਂਹ ਪਾ ਕੇ।
ਜੋ ਨਿਜ ਪ੍ਰਭ ਮੋਹ ਸੋ ਕਹਾ,
ਜੋ ਨਿਜ ਪ੍ਰਭ ਮੋਹ ਸੋਨੀ, ਜੋ ਪ੍ਰਭ ਮੋਹ ਸੋ ਕਹਾ, ਜੋ ਜਿਹੜਾ ਨਿਜ ਮੇਰੇ ਤਾਈਂ, ਨਿਜ ਮੇਰੇ ਪ੍ਰਭੂ ਪਰਮੇਸ਼ਰ ਨੇ ਮੋਹ ਮੇਰੇ ਤਾਈਂ, ਸੋ ਉਹ ਕਹਾ ਕਿਹਾ ਹੈ, ਜੋ ਮੇਰੇ ਤਾਈਂ ਮੇਰੇ ਪਰਮੇਸ਼ਰ ਨੇ ਕਿਹਾ ਹੈ,
ਸੋ ਕਹੈ ਹਉ ਜਗ ਮਾਹੇ।
ਸੋ ਕਹਾ। ਉਹ ਕਹਿੰਦੇ ਆ ਸੰਸਾਰ ਦੇ ਵਿੱਚ ਭਾਈ ਅਸੀਂ
ਜੋ ਤੇ ਪ੍ਰਭ ਕੋ ਧਿਆਏ ਹੈ,
ਜੋ ਤੇ ਜੋ ਤਿਸ ਪਰਮੇਸ਼ਰ ਦੇ ਤਾਈਂ ਧਿਆਵੇਗਾ ਸੁਰਗ ਨਾਮ ਤੇ ਸੱਚਖੰਡ ਦਾ, ਸਵਰਗ ਦਾ ਨਹੀਂ ਲਾਉਣਾ।
ਅੰਤ ਸੁਰਗ ਕੋ ਜਾਹੇ।